ਬਿਲਕੁਲ, ਅੱਜ ਮੈਂ ਫਿਰ ਇੱਕ ਵਾਰ ਆਪਣੇ ਪਿਆਰੇ ਲੋਕਾਂ 'ਚ ਆਇਆ, ਵਿਧਾਨ ਸਭਾ ਹਲਕਾ ਭੋਆ, ਜਿੱਥੋਂ ਮੈਂ ਜਿੱਤ ਕੇ ਗਿਆ। ਸੋ ਲਗਾਤਾਰ ਭੋਏ ਦੇ ਅੰਦਰ ਵੱਖ-ਵੱਖ ਯੋਜਨਾਵਾਂ ਦੇ ਉੱਤੇ ਕਰੋੜਾਂ ਰੁਪਈਆਂ ਦੀ ਜਿਹੜੀ ਉਹ ਗ੍ਰਾਂਟ ਵਿਕਾਸ ਕਾਰਜਾਂ ਲਈ ਦਿੱਤੀ ਜਾ ਰਹੀ ਹੈ। ਸੋ ਨਾਲ ਦੀ ਨਾਲ ਜਿਹੜੇ ਕੱਚੇ ਘਰਾਂ ਵਾਲੇ ਨੇ, ਜਿਹੜੇ ਮੈਂ ਸਮਝਦਾ ਕਿ ਬੜੀ ਔਖੀਆਂ ਹਾਲਤਾਂ 'ਚ ਆਪਣੇ ਪਰਿਵਾਰਾਂ ਦਾ ਸਿਰ ਢੱਕ ਕੇ ਬੈਠੇ ਆ, ਸੋ ਉਹਨਾਂ ਲਈ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਅੱਜ ਵਿਧਾਨ ਸਭਾ ਹਲਕਾ ਭੋਆ ਦੇ ਲਗਭਗ 300 ਪਰਿਵਾਰਾਂ ਨੂੰ ਮਤਲਬ ਜਿਹੜੀ ਉਹ ਗ੍ਰਾਂਟ ਉਹਨਾਂ ਨੂੰ ਮਿਲੀ ਆ। ਸੋ ਅੱਜ ਸਾਰਿਆਂ ਨੂੰ ਇੱਥੇ ਸੈਂਕਸ਼ਨ ਲੈਟਰ ਦਿੱਤੇ ਗਏ ਆ। ਸੋ ਮੈਂ ਜਿੱਥੇ ਇਹਨਾਂ ਨੂੰ ਮੁਬਾਰਕ ਦੇ ਰਿਹਾ, 30-30 ਹਜ਼ਾਰ ਰੁਪਈਆ ਇਹਨਾਂ ਦੇ ਖਾਤਿਆਂ 'ਚ ਜਿਹੜਾ ਉਹ ਆਇਆ ਤੇ ਇਸ ਤੋਂ ਬਾਅਦ 72,000 ਰੁਪਈਆ ਸੈਕਿੰਡ ਕਿਸ਼ਤ ਆਏਗੀ, 18,000 ਰੁਪਈਆ ਕਿਸ਼ਤ ਤੀਜੀ ਦੇ ਰੂਪ 'ਚ ਇਹਨਾਂ ਨੂੰ ਮਿਲਣਾ ਤੇ 29,000 ਰੁਪਈਆ ਇਹਨਾਂ ਨੂੰ ਨਰੇਗਾ ਦੇ ਤਹਿਤ ਜਿਹੜਾ ਆ ਉਹ ਮਿਲਣਾ ਦਿਹਾੜੀਆਂ ਦੇ ਰੂਪ 'ਚ। ਸੋ ਸਭ ਤੋਂ ਪਹਿਲਾਂ ਤਾਂ ਸਭ ਨੂੰ ਵਧਾਈਆਂ। ਅੱਜ ਇਹ 300 ਜਿਹੜੇ ਕੱਚੇ ਪਰਿਵਾਰ ਨੇ, ਕੱਚੇ ਘਰਾਂ ਦੇ ਵਿੱਚ ਜਿਹੜੇ ਜੀਵਨ ਆਪਣਾ ਗੁਜ਼ਾਰ ਰਹੇ ਆ, ਉਹਨਾਂ ਦੇ ਲਈ ਇਹ ਇੱਕ ਮੈਂ ਸਮਝਦਾ ਵੀ ਬੜਾ ਸ਼ੁਭ ਘੜੀ ਹੈ। ਸੋ ਅੱਜ ਇੱਥੇ ਉਹਨਾਂ ਨੂੰ ਇਹ ਵਿਤਰਨ ਕੀਤਾ ਗਿਆ। ਸੋ ਮੇਰੇ ਨਾਲ ਆਮ ਆਦਮੀ ਪਾਰਟੀ ਦੇ ਸਾਰੇ ਆਗੂ ਸਾਹਿਬਾਨ, ਵਰਕਰ ਸਾਹਿਬਾਨ, ਪਿੰਡਾਂ ਦੇ ਪੰਚ ਸਰਪੰਚ ਜਿੰਨੇ ਵੀ ਆਏ ਆ ਔਰ ਮਹਿਕਮਾ ਆਪਣੇ ਪੰਚਾਇਤੀ ਰਾਜ ਦੇ BDO ਸਾਹਿਬਾਨ ਆਏ, ਉਹਨਾਂ ਦੇ ਨਾਲ ਥੱਲੇ ਸਾਰਾ ਅਮਲਾ ਫੈਲਾ। ਸੋ ਸਭ ਨੂੰ ਮੇਰੀ ਇਹ ਬੇਨਤੀ ਹੈ ਕਿ ਜਿਹੜਾ ਪੈਸਾ ਆ, ਜਿਹੜਾ ਤੁਹਾਡੇ ਸਿਰ ਢੱਕਣ ਲਈ, ਛੱਤ ਬਣਾਉਣ ਵਾਸਤੇ ਆਇਆ, ਇਹਦਾ ਠੀਕ ਉਪਯੋਗ ਕਰਕੇ ਔਰ ਜਿੰਨੀ ਜਲਦੀ ਇਹ 30,000 ਰੁਪਈਆ ਖਰਚੋਗੇ, ਉਹਦੇ ਨਾਲ ਦੀ ਨਾਲ ਦੂਜੀ ਕਿਸ਼ਤ ਵੀ 72,000 ਰੁਪਏ ਦੀ ਜਿਹੜੀ ਉਹ ਤਿਆਰ ਹੈ। ਸੋ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਹਰੇਕ ਮਨੁੱਖ ਜਿਹੜਾ ਇਸ ਧਰਤੀ ਤੇ ਆਇਆ, ਜਿਹਦਾ ਅਧਿਕਾਰ ਵੀ ਹੈ, ਜਿਹਦਾ ਫੰਡਾਮੈਂਟਲ ਰਾਈਟ ਵੀ ਹੈ, ਉਹਨੂੰ ਜਿੱਥੇ ਸਿਹਤ ਅੱਛੀ ਮਿਲੇ, ਐਜੂਕੇਸ਼ਨ ਮਿਲੇ, ਉਹਦੇ ਨਾਲ ਦੀ ਨਾਲ ਉਹਨੂੰ ਸਿਰ ਢੱਕਣ ਲਈ ਅੱਛਾ ਵਾਤਾਵਰਨ ਦੇ ਮੁਤਾਬਕ ਉਹਨੂੰ ਜਿਹੜਾ ਮਕਾਨ ਵੀ ਮਿਲੇ। ਸੋ ਸਭ ਨੂੰ ਅੱਜ ਜਿਹੜੀਆਂ ਗ੍ਰਾਂਟਾਂ ਦੇ ਸੈਂਕਸ਼ਨ ਲੈਟਰ ਵੰਡੇ ਗਏ ਆ। ਮੈਂ ਆਸ ਕਰਦਾ ਕਿ ਲੋਕ ਮੇਰੇ ਹਲਕੇ ਭੋਏ ਦੇ ਜਿਨ੍ਹਾਂ ਨੂੰ ਇਹ ਪੈਸੇ ਮਿਲੇ ਆ, ਬਹੁਤ ਜਲਦੀ ਆਪਣੇ ਮਕਾਨਾਂ ਦੀ ਉਸਾਰੀ ਦਾ ਜਿਹੜਾ ਉਹ ਕੰਮ ਆਰੰਭ ਕਰਨ।